ਲਓ ਜੀ ਵੀਰੋ, ਬਰਨਾਲਾ ਵਿਖੇ ਖੜੇ ਆਂਗੇ ਅੰਸ਼ ਇਲੈਕਟ੍ਰੋਨਿਕਸ ਯਾਨੀ ਨਿਊ ਮੋਨੂ ਸਟੋਰ ਦੇ ਉੱਤੇ। ਪਹਿਲਾਂ ਵੀ ਤੁਸੀਂ ਸਾਹਿਬ ਦੀਆਂ ਕਾਫੀ ਵੀਡੀਓ ਦੇਖੀਆਂ ਹੋਣਗੀਆਂ। ਸੋਸ਼ਲ ਮੀਡੀਆ ਦੇ ਉੱਤੇ ਇਹ ਬਿਜਲੀ ਦੇ ਸਮਾਨ ਦੇ ਨਾਲ ਇੰਨੇ ਕੁ ਜ਼ਿਆਦਾ ਮਸ਼ਹੂਰ ਹੋਏ ਨੇ ਵੀ ਰਾਜਸਥਾਨ ਤੱਕ ਦੇ ਲੋਕ ਨੇਗੇ, ਜਿਹੜੇ ਹਰਿਆਣੇ ਤੱਕ ਦੇ ਲੋਕ ਨੇ, ਉਹ ਬਰਨਾਲੇ ਆਉਣੇ ਇਸ ਟਾਈਮ ਸ਼ੁਰੂ ਹੋ ਗਏ ਨੇਗੇ। ਕਿੱਥੋਂ ਕਿੱਥੋਂ ਦਾ ਕਸਟਮਰ ਆਇਆ ਸਭ ਤੋਂ ਦੂਰ ਦਾ ਜੇ ਆਪਾਂ ਗੱਲ ਕਰੀਏ?
ਸਰ, ਸਾਡੇ ਕੋਲ ਰੱਬ ਦੀ ਕਿਰਪਾ ਨਾਲ ਬਹੁਤ ਦੂਰ ਦਾ ਕਸਟਮਰ ਆਉਂਦਾ ਵੀ ਜਿਹੜਾ ਅਟੈਂਡ ਨਹੀਂ ਹੋ ਪਾਉਂਦਾ, ਮਦਰਾਸ, ਚੇਨਈ, ਬੰਬੇ ਤੱਕ ਦੇ ਵੀ ਕਾਲਸ ਆਉਂਦੀਆਂ ਨੇ।
ਹਾਂ,
ਪਰ ਅਸੀਂ ਅਬੋਹਰ, ਗੰਗਾਨਗਰ, ਫਾਜ਼ਿਲਕਾ, ਇੱਧਰ ਆਪਣਾ ਸੋਨੀਪਤ ਤੱਕ ਦੇ ਕਸਟਮਰ, ਲੁਧਿਆਣਾ ਦੇ ਕਸਟਮਰ ਬੜੇ ਈਜ਼ੀਲੀ ਅਟੈਂਡ ਕਰਦੇ, ਈਜ਼ੀਲੀ ਆਉਂਦੇ ਨੇ।
ਆਉਂਦੇ ਨੇ। ਤੇ ਇਸ ਚੀਜ਼ ਦਾ ਵੀਰੋ ਜਿਹੜਾ ਸਭ ਤੋਂ ਮੇਨ ਕਾਰਨ ਹੈਗਾ, ਉਹ ਕਾਰਨ ਸਭ ਤੋਂ ਮੇਨ ਇਹ ਆ ਵੀ ਜਿਹੜਾ ਰੇਟ ਇੱਥੋਂ ਬਰਨਾਲੇ ਤੋਂ ਤੁਹਾਨੂੰ ਸਾਰੇ ਸਮਾਨ ਦਾ ਮਿਲ ਜੂਗਾ ਚੰਗੀ ਤੋਂ ਚੰਗੀ ਕੁਆਲਿਟੀ ਦਾ, ਜਿਵੇਂ GM ਦੇ ਵਿੱਚ ਆਹ ਸਾਰੇ ਜਿਹੜੇ ਸੁੱਚਾਂ ਵਗੈਰਾ, ਬੋਰਡ ਵਗੈਰਾ ਪਏ ਨੇਗੇ, ਤੇ ਇਸ ਕੁਆਲਿਟੀ ਦਾ ਜਿਹੜਾ ਰੇਟ ਤੁਹਾਨੂੰ ਇੱਥੋਂ ਇਹਨਾਂ ਕੋਲੋਂ ਮਿਲ ਜੂਗਾ ਉਹ ਤੁਹਾਨੂੰ ਕਿਤੋਂ ਹੋਰ ਨਹੀਂ ਮਿਲੂਗਾ। ਇਹ ਗੱਲ ਸੱਚ ਆ ਜੀ ਹਿਮਾ?
ਉਹ ਵੀ ਸਾਡਾ ਚੈਲੰਜ ਹੈ ਸਰ। ਅਸੀਂ ਪਹਿਲੀ ਗੱਲ ਤਾਂ ਬ੍ਰਾਂਡ ਦੇ ਵਿੱਚ ਕੰਮ ਕਰਦੇ ਹਾਂ। ਕੋਈ ਵੀ ਬ੍ਰਾਂਡ ਸਾਡੇ ਕੋਲ GM ਦੀ ਅਸੈਸਰੀ, GM ਦੀ ਆਲਮੋਸਟ ਸਾਰੀ ਆਈਟਮ, ਫੈਨ ਹੋ ਗਏ, ਲਾਈਟਿੰਗ ਦਾ ਹੋ ਗਿਆ, ਕੁਛ ਵੀ ਹੈ। ਉਸ ਤੋਂ ਬਾਅਦ ਹੈਵਲ ਦਾ, ਐਲਕੋਰ ਕੰਪਨੀ ਦਾ ਬ੍ਰਾਂਡ ਸਾਰੇ। ਸੈਕੰਡਲੀ, ਸਾਡੇ ਰੇਟ ਦੀ ਇੰਨੀ ਗਰੰਟੀ ਹੋਊ ਵੀ ਅਸੀਂ ਚੈਲੰਜ ਨਾਲ ਇਹ ਗੱਲ ਕਹਿੰਦੇ ਵੀ ਜਿਹੜੇ ਰੇਟ ਅਸੀਂ ਦੇ ਕਿਤੋਂ ਨਹੀਂ ਮਿਲਣਗੇ।
ਕਿਤੋਂ ਨਹੀਂ ਮਿਲਣਗੇ,
ਇਸ ਗੱਲ ਦੀ ਸਾਡਾ ਫੁੱਲ ਚੈਲੰਜ ਹੋਊਗਾ।
ਤੇ ਜਿਵੇਂ ਆਪਾਂ ਨਾਰਮਲੀ ਆਪਾਂ ਗੱਲ ਕਰਦੇ ਹਾਂ, ਜਿਵੇਂ ਕੰਸੀਲਡਾਂ ਹੋ ਗਈਆਂ, ਸੁੱਚਾਂ ਹੋ ਗਈਆਂ, ਇਹ ਸਟਾਰਟਿੰਗ ਕੁਆਲਿਟੀ ਕਿੱਥੋਂ ਕਿੱਥੋਂ ਸ਼ੁਰੂ ਹੋ ਜਾਂਦੀ ਹੈਗੀ?
ਕੰਸੀਲ ਲਾਈਟ ਸਰ ਸਾਡੇ ਕੋਲ ਜਿਵੇਂ ਸਾਡੇ RV light brand ਦੇ ਵਿੱਚ ਆਉਂਦੀ ਹੈ, ਚੰਗੀ ਕੁਆਲਿਟੀ ਹੈ ਜੀ, ਟੌਪ ਬ੍ਰਾਂਡ ਹੈਗਾ, 1 ਸਾਲ ਦੀ ਗਾਰੰਟੀ ਦੇ ਵਿੱਚ।
ਚੰਗੀ ਕੁਆਲਿਟੀ ਹੈ ਪੂਰੀ ਇਹ।
ਅਸੀਂ ਇਹਦਾ ਸਿਰਫ ਹੋਲਸੇਲ ਪ੍ਰਾਈਸ 50 ਰੁਪਏ ਰੱਖਿਆ। ਉਹ ਹੋਲਸੇਲ ਸਮਝ ਲਓ ਐਜ ਏ ਕੋਈ ਵੀ ਕਸਟਮਰ ਆਉਂਦਾ, ਅਸੀਂ ਕਸਟਮਰ ਨੂੰ ਵੀ ਉਹੀ ਰੇਟ 50 ਰੁਪਏ ਲਗਾਉਂਦੇ ਹਾਂ।
ਠੀਕ ਹੈ,
ਕਲਰ ਇਸ ਦੇ ਵਿੱਚ ਸਾਰੇ ਮਿਲ ਜਾਣਗੇ, ਸਿੰਗਲ ਕਲਰ 'ਚ red, green, blue, white, bomb white, pink ਤੱਕ ਕਲਰ ਸਾਰੇ ਹਾਜ਼ਰ ਹੈ।
ਉਹ ਅਗਲੀ ਚੋਇਸ ਆ।
ਹਾਂ, ਉਸ ਤੋਂ ਬਾਅਦ ਸਾਡੇ ਕੋਲ ਇੱਕ ਕਲਰ ਕੰਸੀਲ ਇਸ ਤਰ੍ਹਾਂ ਦੀ ਹੈ, ਲੋਕ ਕਹਿੰਦੇ ਨੇ ਵੀ ਕੰਸੀਲ ਲਗਾਈ ਜੀ ਲਮਕ ਕੇ ਡਿੱਗ ਜਾਂਦੀ ਹੈ। ਇਹ ਅਸੀਂ ਨਟਾਂ ਵਾਲੀ ਕੰਸੀਲ ਬਣਵਾਈ ਹੈ। ਇਹਦੇ ਉੱਤੇ ਨਟ ਕੱਸੇ ਜਾਂਦੇ ਨੇ, ਨਟ ਕੱਸਣ ਤੋਂ ਬਾਅਦ ਦੁਬਾਰਾ ਫੇਰ ਇਹਦੀ ਪਲੇਟ ਦੇ ਉੱਪਰ ਕਵਰ ਹੋ ਜੂ, ਨਾ ਤਾਂ ਸਕਰੂ ਸ਼ੋ ਹੋਣ। ਤੇ ਕੰਸੀਲ ਦਾ ਰੇਟ ਵੀ ਜੈਨੂਨ ਹੈ, ਸਿਰਫ 80 ਰੁਪਏ ਅਸੀਂ ਰੇਟ ਰੱਖਿਆ ਹੈਗਾ, 2 ਸਾਲ ਦੀ ਗਾਰੰਟੀ ਰੱਖੀ ਹੈ।
ਠੀਕ ਹੈ। ਜਦੋਂ 2 ਸਾਲ ਦੀ ਗਾਰੰਟੀ।
2 ਸਾਲ ਦੀ ਗਾਰੰਟੀ ਦੇ ਵਿੱਚ। ਇੱਕ ਸਾਡੇ ਕੋਲ ਕੰਸੀਲ ਇਹੋ ਜਿਹੇ ਕਨਸੈਪਟ ਦੀ ਹੈ, ਇਹ ਕਲਰ ਚੇਂਜ ਹੁੰਦੀ ਹੈ। ਸੁੱਚ ਆਫ ਕਰਾਂਗੇ ਤਾਂ ਇਹਦਾ ਕਲਰ ਬਲੂ ਹੋ ਗਿਆ, ਆਫ ਦੁਬਾਰਾ ਚੇਂਜ ਕਰਾਂਗੇ ਤਾਂ ਨੈਚੁਰਲ ਵਾਈਟ ਹੋ ਜੂ।
ਠੀਕ ਹੈ,
ਦੋ ਆਪਸ਼ਨ ਜਾਂਦੀ ਹੈ, ਵਾਈਟ ਬੋਮ ਵਾਈਟ, ਨੈਚੁਰਲ ਵਾਈਟ ਚ ਤੇ ਕਲਰ ਦੇ ਵਿੱਚ।
ਕਲਰ ਦੇ ਵਿੱਚ ਉਹ ਆਪਣੀ ਚੋਇਸ ਅੱਗੇ ਰਹੇਗੀ।
ਹਾਂ,
ਤੇ ਹੁਣ ਜੇ ਮੇਨ ਆਪਾਂ ਸਵਿਚਸ ਦੀ ਗੱਲ ਕਰੀਏ, ਹੁਣ ਜਿਵੇਂ ਆਪਾਂ ਕਹਿ ਦਈਏ ਵੀ ਸੁੱਚਾਂ ਕਈ ਵਾਰੀ ਇਦਾਂ ਦੇ ਹੁੰਦੇ ਨੇ, ਬੰਦੇ ਦਾ ਮਨ ਅੱਕ ਜਾਂਦਾ ਗਾ ਵੀ ਯਾਰ ਦਬਦਾ ਕੁਝ ਹੋਰ ਆ ਬੰਦਾ, ਚੱਲਦਾ ਕੁਝ ਹੋਰ ਹੁੰਦਾ, ਇਹ ਚੀਜ਼ਾਂ ਬਹੁਤ ਇੰਸੀਡੈਂਟ ਹੁੰਦੇ ਨੇਗੇ।
ਨਹੀਂ ਨਹੀਂ ਸਰ, ਇਸ ਤਰ੍ਹਾਂ ਦਾ ਸਾਡੇ ਕੋਲ ਕੋਈ ਮਟੀਰੀਅਲ ਨਹੀਂ ਹੋਊਗਾ। ਸਾਡੇ ਕੋਲ ਸਿੰਪਲ ਰੇਟ ਦੇ ਵਿੱਚ ਸੁੱਚ ਵੀ ਸਿਰਫ 10 ਰੁਪਏ ਦੀ ਸੁੱਚ ਹੋਲਸੇਲ ਰੇਟ ਹੈ, 18 ਰੁਪਏ ਦਾ ਸੋਕਟ ਹੈ।
ਅੱਛਾ, ਓਕੇ,
ਇਹਦਾ ਵੀ ਪਾਰਟਸ ਜਿੰਨਾ ਬਰਾਸ ਦਾ ਹੋਊਗਾ, ਕੋਈ ਲੋਹੇ ਦਾ ਸਮਾਨ ਨਹੀਂ ਹੋਊਗਾ।
ਠੀਕ ਹੈ,
ਤੇ ਲਾਈਫ ਟਾਈਮ ਦੀ ਇਹਦੀ ਸੁੱਚ ਦੀ ਗਾਰੰਟੀ ਹੋਊਗੀ। ਸੁੱਚ ਕੋਈ ਫ੍ਰੀ ਹੋਗੀ ਕਿਸੇ ਵੀ ਤਰੀਕੇ ਨਾਲ, ਉਹ free of cost.
ਓਕੇ। life Time means ਆਪਾਂ ਕਿੰਨੇ ਸਾਲਾਂ ਦੀ ਕਹਿ ਸਕਦੇ ਹਾਂ?
ਲਾਈਫ ਟਾਈਮ ਦਾ ਮਤਲਬ ਸਰ ਸਾਡਾ ਵੀ ਸੁੱਚ ਸਾਨੂੰ ਫ੍ਰੀ ਹੋਈ ਦਿਖਾਵੇ ਕਸਟਮਰ ਤੇ ਆਦਾ ਫ੍ਰੀ ਆਫ ਕੋਸਟ ਬਦਲ ਕੇ ਲੈ ਜੇ।
ਜਦੋਂ ਮਰਜ਼ੀ ਆਵੇ, ਸੁੱਚ ਬਦਲ ਕੇ ਲੈ ਜੇ।
ਸੁੱਚ ਬਦਲ ਕੇ ਲੈ ਜੇ।
ਇਸ ਤਰ੍ਹਾਂ ਹੀ ਸਾਡੇ ਕੋਲ GM company ਦੀ ਸੁੱਚ ਆਉਂਦੀ ਹੈ। ਇਸ ਦੇ ਦੋ ਮਾਡਲ ਆਉਂਦੇ ਨੇ, ਇੱਕ ਤਰ੍ਹਾਂ ਇਸ ਤਰ੍ਹਾਂ ਦਾ ਕਰਵ ਦੇ ਵਿੱਚ, ਇੱਕ ਆਉਂਦਾ ਫਲੈਟ ਦੇ ਵਿੱਚ।
ਫਲੈਟ ਦੇ ਵਿੱਚ।
ਕਰਵ ਵਾਲਾ ਮਾਡਲ ਜਿਹੜਾ GM ਦੇ ਸੁੱਚ ਦਾ ਸਿਰਫ 18 ਰੁਪਏ ਹੋਲਸੇਲ ਪ੍ਰਾਈਸ ਰੱਖਿਆ ਹੋਇਆ।
ਠੀਕ ਹੈ।
55 ਰੁਪਏ ਸਾਕਟ ਦਾ ਪ੍ਰਾਈਸ ਹੈ, ਜਿਹੜਾ ਕਿ ਕਿਤੋਂ ਵੀ ਤੁਹਾਨੂੰ ਨਹੀਂ ਮਿਲੂਗਾ।
ਓਕੇ। ਹੂੰ।
ਅਦਰ ਪ੍ਰਾਈਸ ਦੇ ਜਿਹੜੇ ਬ੍ਰਾਂਡ ਮਟੀਰੀਅਲ ਇਹਦਾ, ਉਹਦੇ ਵਿੱਚ ਵੀ ਅਸੀਂ ਮੈਕਸਿਮਮ ਡਿਸਕਾਊਂਟ ਕਰਦੇ ਹਾਂ ਵੀ ਕਸਟਮਰ ਇੰਨੀ ਦੂਰੋਂ ਆਇਆ ਤਾਂ ਉਹਦਾ ਵਾਕਈ ਫਾਇਦਾ ਹੋਵੇ, ਵਾਕਈ ਫਾਇਦਾ ਹੋਵੇ ਤੇ ਉਹਨੂੰ ਫੀਲ ਹੋਵੇ ਵੀ ਹਾਂ, ਮੈਂ ਕੁਛ ਆਪਦਾ ਫਾਇਦਾ ਕਰਾ ਕੇ ਲਿਆਇਆ ਅੱਜ।
ਆਉਣ ਜਾਣ ਦਾ ਖਰਚਾ ਹੋਰ ਸਾਰਾ ਨਿਕਲੇ, ਅਗਲੇ ਨੂੰ ਪਤਾ ਲੱਗੇ। ਹਾਂ।
ਇਸ ਤਰ੍ਹਾਂ ਹੀ ਸਾਡੇ ਕੋਲ ਐਲਕੋਰ ਕੰਪਨੀ ਦੀ ਲਾਈਟਿੰਗ ਹੈ ਸਰ।
ਹੂੰ।
ਲਾਈਟਿੰਗ ਦੇ ਵਿੱਚ ਸਾਡੇ ਕੋਲ ਬਹੁਤ ਵੱਡੀ ਰੇਂਜ ਹੈ ਇਸ ਕੰਪਨੀ ਦੀ। ਅਪ ਡਾਊਨ ਲਾਈਟ, ਆਊਟਡੋਰ ਦੀ ਸਮਝੋ ਸਾਰੀ ਆਈਟਮ, COB, ਨਿਬੋਲਾ ਆਈਟਮ ਬਹੁਤ ਆਉਂਦੀ ਹੈ।
ਹੂੰ।
ਫਲੱਡ ਲਾਈਟ ਹੈ, ਹੁਣ 2 ਸਾਲ ਦੀ ਗਾਰੰਟੀ, ਵਾਟਰਪ੍ਰੂਫ, ਪਾਣੀ ਦੇ ਵਿੱਚ ਡਿੱਪ ਕਰਕੇ ਚਲਾ ਲਓ ਚਾਹੇ, ਕੁਝ ਵੀ ਨਹੀਂ ਹੋਊਗਾ।
ਹੂੰ। ਕੁਛ ਵੀ ਨਹੀਂ ਹੋਊਗਾ।
ਸਿਰਫ 800 ਰੁਪਏ ਰੇਟ ਰੱਖਿਆ ਸੀ।
ਠੀਕ ਹੈ।
800 ਰੁਪਏ ਦੇ ਵਿੱਚ 2 ਸਾਲ ਗਾਰੰਟੀ ਹੈ। ਵਾਇਰ ਦੇ ਵਿੱਚ ਚਲੀਏ, ਸਾਡੇ ਕੋਲ RB light company ਦੀ ਗੋਲਡ ਵਾਲੀ ਵਾਇਰ ਆਉਂਦੀ ਹੈ, ਜਿਹੜੀ ਕਿ ਫੁੱਲ ਗੇਜ 11 ਨੰਬਰ ਗੇਜ ਹੈ, 90 ਮੀਟਰ, ਓਰੀਜਨਲ ISI।
ਹੂੰ। ਠੀਕ ਹੈ।
ਪ੍ਰਾਈਜ਼ ਇਹਦਾ ਜਨਰਲ ਹੋਲਸੇਲ ਪ੍ਰਾਈਸ 850 ਰੁਪਏ ਰੱਖਿਆ ਹੋਇਆ। ਇਹ ਅਸੀਂ ਪ੍ਰਾਈਜ਼ ਓਪਨ ਬੋਲ ਰਹੇ ਹਾਂ, ਦੇਖੋ ਵੀ 850 ਰੁਪਏ ਪ੍ਰਾਈਜ਼ ਜੋ ਵੀ ਅਸੀਂ ਓਪਨ ਬੋਲਿਆ, ਸਭ ਕਸਟਮਰਾਂ ਵਾਸਤੇ ਇੱਕੋ ਹੀ ਹੈ, ਨਹੀਂ ਕਿਸੇ ਨੂੰ ਕੁਛ ਲਾਤਾ, ਕਿਸੇ ਨੂੰ ਕੁਛ ਲਾਤਾ, ਉਹ ਕੋਈ ਕੰਮ ਨਹੀਂ ਸਾਡੀ ਦੁਕਾਨ ਤੇ।
ਹੂੰ।
ਫਿਨੋਲੈਕਸ ਕੰਪਨੀ ਦੀ ਵਾਇਰ ਆ ਸਾਡੇ ਕੋਲ, ਹੈਵਲਸ ਕੰਪਨੀ ਦੀ ਵਾਇਰ ਹੈ।
ਆ ਕੇ ਇੱਕ ਗੱਲ ਤਾਂ ਇਹ ਹੋ ਗਈ, ਆ ਕੇ ਕਿਸੇ ਨੂੰ ਆਪਦਾ ਟਾਈਮ ਖਰਾਬ ਕਰਨ ਦੀ ਲੋੜ ਨਹੀਂ।
ਪ੍ਰਾਈਸ ਸਾਡੇ ਟੈਗ ਲੱਗੇ ਹੋਏ ਹੈ ਜੀ, ਜੋ ਵੀ ਸਾਡੀ ਹੈਂਗਿੰਗ ਲਾਈਟ ਸ਼ੈਂਡਲੀਅਰ ਤੇ ਪ੍ਰਾਈਸ ਲੱਗੇ ਹੋਏ ਆ, ਉਹ 'ਚ ਸਾਡਾ ਮੈਕਸਿਮਮ 20% ਡਿਸਕਾਊਂਟ ਹੈ।
ਠੀਕ ਹੈ।
20% ਡਿਸਕਾਊਂਟ ਹੈ, ਉਹ ਅਸੀਂ ਹਰੇਕ ਕਸਟਮਰ ਨੂੰ ਆਪਣੇ ਆਪ ਕੱਟਦੇ ਆ, ਐ ਨਹੀਂ ਹੈ ਵੀ ਇਸ ਨੇ ਪੁੱਛਿਆ ਨਹੀਂ ਤੇ ਇਹਨੂੰ ਲਗਾਉਣਾ, ਉਹ ਕੋਈ ਕੰਮ ਨਹੀਂ ਸਾਡੀ ਦੁਕਾਨ ਤੇ, ਜੈਨੂਅਨ ਕੰਮ ਕਰਦੇ ਜੀ।
ਲਗਾਓ ਨਾ। ਜੈਨੂਅਨ ਕੰਮ ਆ। ਹੂੰ। ਉਸ ਤੋਂ ਇਲਾਵਾ ਜੇ ਭਰਾਵੋ ਆਪਾਂ ਗੱਲ ਕਰੀਏ, ਜਿਵੇਂ ਹੁਣ ਪੱਖੇ ਨੇਗੇ ਜਾਂ ਹੁਣ ਸਿਆਲਾਂ ਵਾਲੀਆਂ ਆਈਟਮਾਂ ਨੇ, ਗੀਜ਼ਰ ਵਗੈਰਾ ਹੋ ਗਏ, ਠੀਕ ਹੈ, ਇਹਦੇ ਵਿੱਚ ਵੀ ਫਾਇਦਾ ਹੋਊ ਕਸਟਮਰ ਨੂੰ?
ਪੂਰਾ ਫਾਇਦਾ ਹੋਊ ਸਰ। ਸਾਡੇ ਕੋਲ ਸੀਲਿੰਗ ਫੈਨ ਹੈਵਲ ਦੀ ਟੋਟਲ ਰੇਂਜ ਆਉਂਦੀ ਹੈ, ਬਰੀਜ਼ਾ ਲਾਈਟ ਕੰਪਨੀ ਦੇ ਸਾਰੇ ਇਕੱਲੇ ਫੈਂਸੀ ਪੱਖੇ ਆਉਂਦੇ ਨੇ ਜੀ।
ਹੂੰ।
ਇੰਨੇ ਕੁ ਫੈਂਸੀ ਪੱਖੇ ਦੀ ਰੇਂਜ ਇਹਨਾਂ ਦੇ ਕਿਸੇ ਕੰਪਨੀ ਕੋਲ, ਸਾਰੀ ਰੇਂਜ ਸਾਡੇ ਕੋਲ ਹਾਜ਼ਰ ਹੈ। GM company ਦੇ ਪੱਖੇ ਸਾਡੇ ਕੋਲ ਹੁੰਦੇ ਨੇ, ਅਦਰ ਹੋਰ ਬ੍ਰਾਂਡ ਕਾਫੀ ਰੱਖਦੇ ਆ, ਹੈਵਲਸ ਰੱਖਦੇ ਆ, ਤੋਂ ਇਲਾਵਾ ਕ੍ਰੋਮਪਟਨ ਵੀ ਹੁੰਦਾ ਸਾਡੇ ਕੋਲ।
ਹੂੰ। ਇੱਕ ਚੀਜ਼ ਹੋਰ ਹੁੰਦੀ ਹੈ, ਜਿਵੇਂ ਹੁਣ ਮੰਨ ਲਓ ਕਿਸੇ ਨੇ ਕੋਈ ਕੈਟਾਲੋਗ ਦੇਖ ਲਿਆ ਕੰਪਨੀ ਦਾ, ਕੋਈ ਕਿਤੋਂ ਪੱਖਾ ਦੇਖ ਲਿਆ ਵੀ ਯਾਰ ਮੈਨੂੰ ਤਾਂ ਐਸੇ ਡਿਜ਼ਾਈਨ ਦਾ ਪੱਖਾ ਚਾਹੀਦਾ ਗਾ, ਬੰਦੇ ਦੀ ਸਪੈਸ਼ਲ ਡਿਮਾਂਡ ਹੁੰਦੀ ਹੈ।
98% 98% ਸਾਡੇ ਕੋਲ ਸਟਾਕ 'ਚ ਹੁੰਦੇ ਨੇ ਜੀ।
ਠੀਕ ਹੈ।
ਅਗਰ ਕੋਈ ਨਹੀਂ ਸਟਾਕ 'ਚ ਹੁੰਦਾ, ਡਾਇਰੈਕਟ ਕੰਪਨੀ ਬਿਲਿੰਗ ਹੈ, ਅਗਲੇ ਦਿਨ ਪੰਖਾ ਸਾਡੇ ਕੋਲ ਹਾਜ਼ਰ ਹੁੰਦਾ, ਉਹ ਪੰਖਾ ਤੁਹਾਨੂੰ ਨਾਲ ਦੀ ਨਾਲ ਅਗਲੇ ਦਿਨ ਮਿਲੂਗਾ।
ਓਕੇ।
ਕੋਈ ਸਟੇਸ਼ਨ ਦੂਰ ਹੈ ਕਸਟਮਰ ਦਾ ਤਾਂ ਅਸੀਂ ਆਪਣੇ ਆਪ ਉੱਥੇ ਪੱਖਾ ਭੇਜਦੇ ਹਾਂ ਅਗਲੇ ਦਾ।
ਹੂੰ।
ਸਾਰੀ ਫੈਂਸੀ ਰੇਂਜ ਐਜ਼ it Havells ਤੇ।
ਕਿੱਦਾਂ ਦਾ ਮਰਜ਼ੀ ਆ ਕੇ ਸਿਲੈਕਟ ਕਰ ਲੇ।
ਜੀ ਹਾਂਜੀ
ਲਓ ਜੀ, ਜਮਾ ਖੁੱਲੀ ਛੁੱਟੀ ਹੈ ਵੀਰੋ, ਤੁਹਾਨੂੰ ਇੰਨੀ ਆਪਸ਼ਨ ਤੁਹਾਨੂੰ ਕਿਤੇ ਨਹੀਂ ਮਿਲੂ। ਇੱਕ ਚੀਜ਼ ਹੋਰ, ਜਿਵੇਂ ਹੁਣ ਆਹ ਲਗਜ਼ਰੀ ਦੇ ਵਿੱਚ ਸਵਿਚਸ ਆਈਆਂ ਨੇਗੀਆਂ, ਇਹਨਾਂ ਦਾ ਕੋਸਟ ਬਹੁਤ ਜ਼ਿਆਦਾ ਹੁੰਦਾ, ਕਈ ਵੀਰ ਤਾਂ ਮਤਲਬ ਆਪਾਂ ਰੇਟ ਜਾਣਨ ਤੋਂ ਬਾਅਦ ਅਗਲਾ ਪਿੱਛੇ ਨੂੰ ਹਟ ਜਾਂਦਾ ਗਾ।
ਜੀ ਹਾਂਜੀ। ਉਹ
ਇਸ ਚੀਜ਼ ਦੇ ਵਿੱਚ ਵੀ, ਲਗਜ਼ਰੀ ਆਈਟਮਾਂ ਦੇ ਵਿੱਚ ਵੀ ਹੈਗਾ ਗਾ।
ਲਗਜ਼ਰੀ ਆਈਟਮਾਂ ਦੇ ਵਿੱਚ ਇਸ ਤਰ੍ਹਾਂ ਸਰ, ਸਾਡੀ ਜਿਹੜੀ ਸੁੱਚ ਹੈ GM ਦੀ, ਇਹਨਾਂ ਦਾ ਕੰਸੈਪਟ ਕੀ ਹੈ, ਇਹ ਸੁੱਚ ਸਿਰਫ ਸਾਡੀ 22 ਰੁਪਏ ਦੀ ਸੁੱਚ ਹੈ।
ਹੂੰ।
ਇਹਦੀ ਸ਼ੀਟ ਜੇ ਆਪਾਂ ਬੜੇ ਸਾਈਜ਼ ਦੀ ਦੇਖੀਏ ਤਾਂ ਅਪਰੋਕਸ ਬੋਲ ਰਿਹਾ ਮੈਂ 200 ਰੁਪਏ ਦੀ ਹੈ, ਤਾਂ ਇਹ 1350 ਦੀ ਹੈ।
ਹੂੰ। ਠੀਕ ਹੈ।
ਇਹੀ ਸੁੱਚ ਇਸ 'ਚ ਪੈ ਜਾਣੀ ਹੈ, ਇਕੱਲੀ ਸ਼ੀਟ ਕਵਰ ਦੀ ਰੇਟ ਚੇਂਜ ਹੋਣੇ ਆ, ਬਾਕੀ ਤਾਂ ਸਾਰਾ ਸਿੰਪਲ ਨੋਰਮਲ ਰੇਟ ਤੇ ਮਾਲ ਦਵਾਂਗੇ ਅਸੀਂ।
ਠੀਕ ਹੈ।
ਇਸ ਤੋਂ ਬਾਅਦ ਸਾਡੇ ਕੋਲ ਇਸੇ ਕੰਪਨੀ ਟੱਚ ਸੁੱਚ ਆਉਂਦੀ ਹੈ, ਉਹ ਅਸੀਂ ਬੋਰਡ ਸਾਈਡ ਤੇ ਲਗਵਾ ਰੱਖੇ ਉਧਰ, ਉਹਦੀ ਰੇਂਜ ਵੀ ਕਾਫੀ ਨੋਰਮਲ ਹੈ।
ਹੂੰ।
ਇਹ ਵੀ GM ਦੇ ਵਿੱਚ ਆਉਂਦੀ ਹੈ।
GM ਦੇ ਵਿੱਚ ਹੀ ਹੈ।
ਸਹੀ ਹੈ। ਤੇ ਬਾਕੀ ਆ ਜਾਓ ਵੀਰੋ, ਤੁਹਾਨੂੰ ਜਿਹੜੀ ਹੈਂਗਿੰਗ ਲਾਈਟ ਨੇਗੇ, ਝੂਮਰ ਵਗੈਰਾ ਨੇਗੇ, ਗੀਜ਼ਰ ਵਗੈਰਾ, ਉਹਨਾਂ ਦੇ ਉੱਤੇ ਵੀ ਤੁਹਾਨੂੰ ਝਾਤੀ ਮਰਵਾ ਦਿੰਦੇ ਆ, ਕਿਉਂਕਿ ਜਿਹੜੀ ਉਹੀ ਗੱਲ ਫੇਰ ਆ ਗਈ ਵੀ ਜਿੰਨੀ ਵੈਰਾਈਟੀ ਤੇ ਰੇਂਜ ਜਿੰਨੇ ਘੱਟ ਰੇਟ ਦੇ ਵਿੱਚ ਇੱਥੋਂ ਮਿਲ ਜੂਗੀ, ਤੁਸੀਂ ਇਹ ਕਿਤੇ ਮਰਜ਼ੀ ਟਰਾਈ ਕਰ ਲਿਓ, ਤੁਹਾਨੂੰ ਬਹੁਤ ਔਖੀ ਮਿਲੂਗੀ। ਤੇ ਆਹ ਆ ਗਈ ਉਹ ਸਵਿਚ ਜਿਹੜੀ ਟੱਚ ਦੇ ਵਿੱਚ ਆਉਂਦੀ। ਇਹ 'ਚ ਵਾਈਫਾਈ ਦੀ ਵੀ ਆਪਸ਼ਨ ਹੁੰਦੀ ਹੈ ਇੱਕ ਦੇ ਵਿੱਚ,
ਟੱਚ ਸੁੱਚ ਹੈ ਸਰ, ਵਾਈਫਾਈ ਆਪਸ਼ਨ ਹੈ ਸਰ। ਆਪਾਂ ਘਰ ਬਹਿ ਕੇ ਸੁੱਚ ਨੂੰ ਜਿੱਥੇ ਮਰਜ਼ੀ ਆਲ ਓਵਰ ਵਰਲਡ ਦੇ ਵਿੱਚ ਵਾਈਫਾਈ ਔਨ ਹੋਣਾ ਚਾਹੀਦਾ, ਆਲ ਓਵਰ ਵਰਲਡ ਦੇ ਵਿੱਚ ਯੂਜ਼ ਕਰ ਸਕਦੇ ਹਾਂ।
ਆਪਣੇ ਘਰ ਵਾਲੇ ਵਾਈਫਾਈ ਨਾਲ ਜੁੜ ਜੂ ਨਾ ਇਹ।
ਜੀ ਸਰ, ਹਾਂਜੀ।
ਲਓ ਜੀ, ਇਹ ਇੱਥੇ ਤੱਕ ਦੀਆਂ ਟੈਕਨੋਲੋਜੀਆਂ ਆ ਗਈਆਂ ਤੇ ਇਹ ਮੈਨੂੰ ਬੜਾ ਐਦਾਂ ਕਹਿ ਦਈਏ ਵੀ ਮਾਣ ਜਿਹਾ ਮਹਿਸੂਸ ਹੁੰਦਾ ਵੀ ਹੁਣ ਤੁਹਾਨੂੰ ਸਾਨੂੰ ਸਾਰਿਆਂ ਨੂੰ ਸਾਡੇ ਸ਼ਹਿਰ ਦੇ ਵਿੱਚ ਆਉਣਾ ਪਿਆ ਕਰੂਗਾ ਇਹ ਸਮਾਨ ਲੈਣ ਵਾਸਤੇ।
ਇਹ ਸਾਡੇ ਕੋਲ ਫਲੋਰ ਲੈਂਪ ਹੈ ਜੀ, ਜਿਹੜਾ ਕਿ ਵਾਈਫਾਈ ਦੇ ਨਾਲ ਕੋਈ ਮੋਬਾਈਲ ਚਾਰਜ ਕਰਨਾ, ਬਿਲ ਵਾਈਫਾਈ ਫ੍ਰੀ ਹੈ।
ਓਕੇ
ਇਹਦੀ ਲਾਈਟਸ ਦਾ ਬਟ ਸੁੱਚ ਹੈ,
ਓਕੇ, ਹਾਂ ਚੱਲ ਰਹੀ ਹੈ। ਲਓ ਜੀ, ਲਓ ਆਪਾਂ ਸੌਣ ਵੇਲੇ ਆਪਣਾ ਫੋਨ ਰੱਖਤਾ ਤੇ ਰੱਖਣ ਸਾਰ ਜਿਹੜਾ ਫੋਨ ਆਗਾ ਵਾਇਰਲੈਸ ਚਾਰਜ ਹੋਣ ਲੱਗ ਗਿਆ।
ਵਾਇਰਲੈਸ ਵਾਈਫਾਈ ਹੈ।
ਲਓ ਜੀ।
ਇਸ ਤੋਂ ਬਾਅਦ ਸਾਡੇ ਕੋਲ ਸ਼ੈਂਡਲੀਅਰ ਦੀ ਕਾਫੀ ਬੜੀ ਰੇਂਜ ਹੈ, ਜਿਸ ਤਰ੍ਹਾਂ ਕਿ ਇਹ ਬੜੇ ਤੋਂ ਬੜੇ ਸਾਈਜ਼ ਦੇ ਸ਼ੈਂਡਲੀਅਰ, ਜੋ ਵੀ ਕਲਰ ਦੇ ਵਿੱਚ, ਬਲੈਕ ਬੋਡੀ, ਗੋਲਡਨ ਬੋਡੀ, ਇਹਦੇ ਸਾਈਜ਼ ਛੋਟੇ ਬੜੇ, ਸਾਰੀ ਰੇਂਜ ਫੁੱਲ ਸਾਡੇ ਕੋਲ ਹੈ।
ਤੇ ਇੱਕ ਮੈਨੂੰ ਇਹ ਦੱਸੋ ਵੀ ਜਿਵੇਂ ਹੁਣ ਇੱਕ ਇੱਕ ਝੂਮਰ ਹੈਗਾ ਇਹ ਕੋਸਟ ਬਹੁਤ ਕਰਦਾ ਗਾ, ਆਮ ਹਰ ਇੱਕ ਥਾਂ ਤੋਂ ਇੰਨੀ ਵੈਰਾਈਟੀ ਹੈਗੀ ਜਿਹੜੀ ਨਹੀਂ ਮਿਲ ਸਕਦੀ, ਕਿਉਂਕਿ ਕੋਸਟਲੀ ਆਈਟਮ ਹੈਗੀ।
ਜੀ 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 ਸਰ। ਇਹ ਸਰ ਇਸ ਤਰ੍ਹਾਂ ਹੁੰਦਾ ਵੀ ਕਿਸੇ ਬੜੀ ਥਾਂ 'ਤੇ ਲੱਗਣਾ, ਕੋਈ ਸਾਂਝੀ ਸੰਸਥਾ 'ਤੇ ਲੱਗਣਾ, ਉੱਥੇ ਬੜੇ ਝੂਮਰ ਲੱਗਦੇ ਨੇ।
ਹੂੰ
ਜਿਵੇਂ ਕਿ ਅੱਜ ਹੀ ਅਸੀਂ ਝੂਮਰ ਦੇ ਕੇ ਹਟੇ, ਆਹ ਵਾਲਾ ਝੂਮਰ ਅਸੀਂ ਫਰਵਾਹੀ ਸਾਡੇ ਨਾਲ ਇੱਕ ਟਾਊਨ ਹੈਗਾ, ਉੱਥੇ ਝੂਮਰ ਲੱਗਿਆ ਇੱਕ ਡੇਰਾ ਸਾਹਿਬ ਦੇ ਵਿੱਚ।
ਹੂੰ ਠੀਕ ਹੈ,
ਅਤੇ ਸਾਡੇ ਕੋਲ 3500 ਰੁਪਏ ਤੋਂ ਸਟਾਰਟ ਹੋ ਕੇ 1.5 ਲੱਖ ਰੁਪਏ ਦੀ ਕੋਸਟਿੰਗ ਤੱਕ ਦੇ ਝੂਮਰ ਹਾਜ਼ਰ ਹੁੰਦੇ ਨੇ।
ਠੀਕ ਹੈ। ਤੇ
ਝੂਮਰ ਦੀ ਵੈਰਾਈਟੀ ਸਾਡੇ ਕੋਲ ਬਹੁਤ ਬੜੀ ਹੈ। ਸਾਈਜ਼ ਜਿਹੇ ਜਿਹਾ ਕਸਟਮਰ ਕਹੇ, ਛੋਟਾ ਬੜਾ ਮੈਕਸੀਮਮ ਜੋ ਵੀ ਸਾਈਜ਼ ਕਹੇ, ਸਾਰੇ ਹਾਜ਼ਰ ਸਟਾਕ ਹੁੰਦਾ।
ਆਪਣੀ ਲੋੜ ਦੇ ਅਨੁਸਾਰ
ਹਾਂਜੀ, ਸਾਡੇ ਕੋਲ ਅੱਗੇ
ਜਿਵੇਂ ਆਹ ਲਾਈਟਾਂ ਆ ਗਈਆਂ।
ਇਹ ਸਾਡੇ ਕੋਲ ਮਿਰਰ ਲਾਈਟਸ ਹੈ ਸਰ, ਕੋਈ ਵਾਸ਼ ਬੇਸਿਨ ਵਾਲੇ ਏਰੀਆ 'ਚ ਲਗਾਉਣੀ ਹੈ, ਡਰੈਸਿੰਗ ਦੇ ਏਰੀਆ 'ਚ ਲਗਾਉਣੀ ਹੈ, ਇਸ ਦੀ ਕਾਫੀ ਵੱਡੀ ਰੇਂਜ ਹੈ ਸਾਡੇ ਕੋਲੇ। ਆਊਟਡੋਰ ਦੀ ਸਾਰੀ ਵੈਰਾਈਟੀ ਸਾਡੇ ਕੋਲ ਹੈਗੀ, ਐਲੀਵੇਸ਼ਨ ਦੇ ਬਾਹਰ ਲਗਾਉਣ ਵਾਸਤੇ। ਇਹਦੀ ਵਾਟੇਜ ਜੋ ਵੀ ਹੋਊ ਪ੍ਰੋਪਰ ਹੋਊ, ਵਿਦ ਗਰੰਟੀ ਵਾਲਾ ਮਟੀਰੀਅਲ ਵੀ ਇਹਦੇ ਵਿੱਚ ਸਾਡੇ ਕੋਲੇ।
ਇਹ ਵੀ ਵਾਟਰਪ੍ਰੂਫ ਹੁੰਦੀ ਹੈ ਸਾਰੀ।
ਇਹ ਸਭ ਵਾਟਰਪ੍ਰੂਫ ਨੇ।
ਲਓ ਜੀ, ਇਨਡੋਰ ਹੋਰ ਬੈੱਡ ਵਾਲੇ ਲੈਂਪ ਵਗੈਰਾ ਆ ਗਏ ਜਿਹੜੇ।
ਇਸ ਤੋਂ ਬਾਅਦ ਬੈੱਡ ਲਾਈਟਸ ਹੈ ਸਾਡੇ ਕੋਲੇ, ਰੂਮ ਦੇ ਵਿੱਚ ਲਗਾਉਣੀ ਹੈ, ਕੋਈ ਬੈੱਡ ਦੀ ਸਾਈਡ 'ਤੇ ਲਗਾਉਂਦੇ ਨੇ, ਇਸ ਦੀ ਕਾਫੀ ਬੜੀ ਰੇਂਜ ਹੈ ਸਾਡੇ ਕੋਲ।
ਤੇ ਇਹਦੇ ਵਿੱਚ ਇੱਕ ਗੱਲ ਹੋਰ ਦੇਖੀ ਹੈ ਵੀਰੋ, ਕਿਉਂਕਿ ਹੁਣ ਦੇਖੋ ਮੈਨੂੰ ਬਾਈ ਜੀ ਦੇ ਨਾਲ ਮੁਲਾਕਾਤ ਹੋਣ ਦਾ ਕਾਰਨ ਇਹ ਸੀਗਾ ਵੀ ਮੈਂ ਲਾਈਟਾਂ ਲੱਭਦਾ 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 ਇਹਨਾਂ ਕੋਲੇ ਆਇਆ ਸੀਗਾ, ਤੇ ਜਿੰਨਾ ਕੁ ਪ੍ਰਾਈਸ ਦਾ ਡਿਫਰੈਂਸ ਮੈਨੂੰ ਬਾਕੀ ਸਟੋਰਾਂ ਨਾਲੋਂ ਮਿਲਿਆ, ਉਹ ਬਾਕੀ ਜਿਹੜਾ ਆਪਾਂ ਕਹਿ ਦਈਏ ਵੀ ਇੱਕ ਇੱਕ ਆਈਟਮ ਪਿੱਛੇ 400-400 ਰੁਪਏ ਦਾ ਜਾਣੀ ਡਿਫਰੈਂਸ ਹੈਗਾ ਸੀਗਾ ਤਕਰੀਬਨ। ਤੇ ਤੁਸੀਂ ਇਹ ਚੀਜ਼ ਨੂੰ ਖੁਦ ਐਕਸਪੀਰੀਅੰਸ ਕਰਨਾ ਤਾਂ ਤੁਸੀਂ ਇੱਥੇ ਗੇੜਾ ਮਾਰ ਲਿਓ। ਬਾਕੀ ਤੁਹਾਨੂੰ ਅੱਗੇ ਵੀ ਗੇੜਾ ਮਰਵਾਉਣੇ ਹੈਗੇ, ਝੂਮਰ ਹੋਰ ਵੀ ਕਈ ਕਿਸਮਾਂ ਦੇ ਪਏ ਨੇਗੇ।
ਜਿਸ ਤਰ੍ਹਾਂ ਕਿ ਸਾਡੇ ਕੋਲ ਇਹ ਵਾਲਾ ਝੂਮਰ ਹੈ ਸਰ, ਇਸ ਦੀ ਕਾਫੀ ਬੜੀ ਰੇਂਜ ਆਉਂਦੀ ਹੈ। ਇਹ ਸਿੰਗਲ ਲਾਈਟ ਤੋਂ ਸ਼ੁਰੂ ਹੋ ਕੇ 50 ਲਾਈਟਸ ਤੱਕ ਦੇ ਝੂਮਰ ਆਉਂਦੇ, ਜਿਹੜੇ ਕਿ ਸਾਡੇ ਕੋਲ ਸਾਰੇ ਹਾਜ਼ਰ ਨੇ। ਇਹ 28 ਲਾਈਟ ਵਾਲਾ ਗਾ, ਇਹ ਝੂਮਰ ਹੈ ਇਸ ਵੇਲੇ 15 ਲਾਈਟ ਵਾਲਾ। ਇਹ ਝੂਮਰ ਲੜਕੇ ਹਲੇ ਫਿੱਟ ਕਰ ਰਹੇ ਸੀ, ਇਹ 10 10 ਲਾਈਟ ਦੇ ਵਿੱਚ ਆਏਗਾ।
ਠੀਕ ਹੈ।
ਇਹ ਵਾਲਾ 3 ਲਾਈਟਸ ਹੈ, ਇਹ 9 ਲਾਈਟ ਦੇ ਵਿੱਚ ਹੈ। ਸਾਰੇ ਹਾਜ਼ਰ ਨੇ ਐਂਟੀਕ ਦੇ ਵਿੱਚ।
ਇਹ ਲਾਈਟਾਂ ਦੀ ਗਿਣਤੀ ਦੇ ਹਿਸਾਬ ਨਾਲ ਇਹਦਾ ਰੇਟ ਵੱਧਦਾ ਗਾ?
ਹਾਂਜੀ, ਇਹ ਇਸ ਤਰੀਕੇ ਦਾ ਗਾ। ਇਹ ਇਸ ਤਰ੍ਹਾਂ ਦਾ ਐਂਟੀਕ ਦੇ ਵਿੱਚ ਸਾਡੇ ਕੋਲ ਕਾਫੀ ਬੜੀ ਰੇਂਜ ਹੈ। ਇਹ 5 ਲਾਈਟ ਤੋਂ ਸ਼ੁਰੂ ਹੋ ਕੇ 32 ਲਾਈਟ ਤੱਕ ਆਉਂਦਾ ਗਾ, ਜੋ ਕਿ ਸਾਡੇ ਕੋਲ ਸਾਰੇ ਸਟਾਕ 'ਚ ਹੁੰਦੇ ਨੇ। ਉਸ ਤੋਂ ਬਾਅਦ ਆਊਟਡੋਰ ਦੀ ਲਾਈਟ ਸਾਡੇ ਕੋਲੇ ਪਿੱਲਰ ਤੇ ਲਗਾਉਣ ਵਾਸਤੇ ਗੇਟ ਲਾਈਟਸ ਵਗੈਰਾ ਉਹ ਸਾਰੀ ਹਾਜ਼ਰ ਹੁੰਦੀ ਹੈ।
ਲਓ ਜੀ, ਉਹ ਸਾਰੀ ਵੈਰਾਈਟੀ ਇੱਧਰ ਪਈ ਹੈਗੀ। ਕਿਸੇ ਵੀ ਤਰ੍ਹਾਂ ਦੀ ਤੁਸੀਂ ਕੁਆਲਿਟੀ ਹੈਗੀ ਜਿਹੜੀ ਉਹ 24 ਘੰਟੇ ਤੁਹਾਨੂੰ ਜਾਣੀ ਅਵੇਲੇਬਲ ਮਿਲੂਗੀ। ਸਭ ਤੋਂ ਮੇਨ ਗੱਲ ਇਹ ਹੈ।
ਸੀਲਿੰਗ ਤੇ ਲਗਾਉਣ ਵਾਲੇ ਝੂਮਰ ਕੋਈ ਚਾਹੀਦੇ ਬਲੂਟੁੱਥ ਵਾਲੇ, ਉਹ ਸਾਡੇ ਕੋਲ ਹਾਜ਼ਰ ਹੁੰਦੇ ਨੇ। ਇਸ ਦੀ ਕਾਫੀ ਬੜੀ ਰੇਂਜ ਹੈ ਸਾਡੇ ਕੋਲੇ।
ਲਓ ਜੀ, ਮੇਨ ਇੱਕ ਗੱਲ ਜਿਹੜੀ ਖਾਸ ਸਪੈਸ਼ਲ ਗੱਲ ਉਹ ਇਹ ਆ ਵੀ ਮੈਂ ਵਾਰ-ਵਾਰ ਕਹਿ ਰਿਹਾ ਵੀ ਤੁਹਾਡੀ ਜੇਬ ਦੇ ਉੱਤੇ ਜਿਹੜਾ ਭਾਰ ਹੈਗਾ ਉਹ ਵੀ ਨਹੀਂ ਪਊਗਾ। ਹਰ ਇੱਕ ਆਈਟਮ ਦੇ ਵਿੱਚ ਤੁਹਾਡਾ ਪੈਸੇ ਦੇ ਤੌਰ ਤੇ ਉੱਤੇ ਜਿਹੜਾ ਮੇਨ ਕਨਸੈਪਟ ਹੈਗਾ ਉਹ ਆਪਣਾ ਹੁੰਦਾ ਦੇਖੋ ਪੈਸਾ ਬਚਾਉਣਾ, ਤੇ ਉਹ ਤੁਹਾਡਾ ਇੱਥੇ ਪੂਰਾ ਫੁੱਲ ਜਿਹੜਾ ਫਾਇਦਾ ਹੋਣਾਗਾ।
ਪ੍ਰੋਫਾਈਲ ਲਾਈਟ ਦੀ ਰੇਂਜ ਸਾਡੇ ਕੋਲ ਬਹੁਤ ਬੜੀ ਰੇਂਜ ਹੈ ਜੀ। 10 mm, 6 mm ਤੋਂ ਲੈ ਕੇ 2 ਇੰਚੀ ਤੱਕ ਹਾਜ਼ਰ ਸਟਾਕ ਹੁੰਦਾ ਹੈ। ਜਿਹੜੀ ਮਰਜ਼ੀ ਵੈਰਾਈਟੀ, ਜਿੰਨੀ ਮਰਜ਼ੀ ਕੁਆਂਟੀਟੀ ਕੋਲ ਹਾਜ਼ਰ ਲਵੇ। ਡਾਈਨਿੰਗ ਤੇ ਲੱਗਣ ਵਾਸਤੇ ਕੋਈ ਰੈਕਟੈਂਗਲ ਦੇ ਵਿੱਚ ਝੂਮਰ ਚਾਹੀਦੇ ਹੋਣ, ਇਸ ਤਰ੍ਹਾਂ ਦੇ ਕੋਈ ਚਾਹੀਦੇ ਹੋਣ, ਟੀ ਟਾਈਪ ਝੂਮਰ, ਲੌਂਗ ਦੇ ਵਿੱਚ, ਮਾਡਰਨ ਟਾਈਪਸ, ਹਰੇਕ ਮੇਲ ਦੀ ਵੈਰਾਈਟੀ ਸਾਡੇ ਕੋਲ ਹਾਜ਼ਰ ਹੈ।
ਮੰਨ ਲਓ ਵੀ ਜੇ ਬੰਦਾ ਆਪਾਂ ਕਹਿ ਦਈਏ ਵੀ ਇੱਕ ਸੁਪਨਿਆਂ ਦਾ ਆਪਦਾ ਘਰ ਬਣਾਉਣਾ ਚਾਹੁੰਦਾ ਵੀ ਆਰਕੀਟੈਕਟ ਨੇ ਇਦਾਂ ਦੀ ਚੀਜ਼ ਕਰਤੀ, ਇਦਾਂ ਦੀ ਲਾਈਟਿੰਗ ਦੇ ਵਿੱਚ ਕਰਤੀ, ਉਹ ਹਰ ਇੱਕ ਵੈਰਾਈਟੀ ਤੁਹਾਨੂੰ ਇੱਥੋਂ ਹਾਜ਼ਰ ਮਿਲੂਗੀ।
ਡਬਲ ਫਲੋਰ ਤੇ ਝੂਮਰ ਕੋਈ ਚਾਹੀਦੇ ਹਨ, ਕੋਈ ਡਬਲ ਹਾਈਟ ਹੁੰਦੀ ਹੈ, ਜਿਸ ਤਰ੍ਹਾਂ ਕੋਈ ਡੁਪਲੈਕਸ ਤੇ ਲਗਾਉਣੇ ਆ, ਉਸ ਦੀ ਰੇਂਜ ਸਾਡੇ ਕੋਲ ਕਾਫੀ ਬੜੀ ਰੇਂਜ ਹੈ।
ਲਓ ਜੀ, ਇਹ ਵੀ ਤੁਹਾਨੂੰ ਦਿਖਾਉਣੇ ਆ। ਇੱਥੇ ਆ ਕੇ ਇੱਕ ਗੱਲ ਤਾਂ ਲੱਗਦੀ ਹੈ ਵੀ ਸਾਰੀ ਲੈ ਜੇ।
ਵੈਰਾਈਟੀ ਸਾਡੀ ਸਾਰੀ ਚੂਜ਼ੇਬਲ ਹੈ, ਕੋਈ ਇਸ ਤਰ੍ਹਾਂ ਨਹੀਂ ਹੈ।
ਹਰ ਇੱਕ ਆਈਟਮ ਆਪਣੇ ਆਪ ਦੇ ਵਿੱਚ
ਰਿਐਕਟ ਕਰਨ ਵਾਲੀ ਕੋਈ ਵੈਰਾਈਟੀ ਨਹੀਂ ਹੋ ਸਾਡੇ ਕੋਲ।
ਹਰ ਇੱਕ ਆਈਟਮ ਆਪਣੇ ਆਪ ਦੇ ਵਿੱਚ ਐਂਟੀਕ ਹੈਗੀ, ਹਰ ਇੱਕ ਚੀਜ਼ ਜਿੰਨੀਆਂ ਵੀ ਇੱਥੇ ਤੁਹਾਨੂੰ ਮਿਲਣਗੀਆਂ। ਤੇ ਪ੍ਰਾਈਸ ਵਾਈਜ਼ ਜੇ ਦੇਖੀਏ ਆਪਾਂ ਫਿਰ?
ਪ੍ਰਾਈਸ ਦੀ ਸਾਡੀ ਫੁੱਲ ਗਾਰੰਟੀ ਹੋਊ ਸਰ, ਕਿਸੇ ਵੀ ਕਿਸਮ ਦਾ ਕਿਸੇ ਕਸਟਮਰ ਨੂੰ ਕੋਈ ਧੋਖਾਧੜੀ ਨਹੀਂ ਹੋਊ। ਜੋ ਪ੍ਰਾਈਸ ਜੈਨੂਅਨ ਉਹੀ ਪ੍ਰਾਈਸ ਲੈਤਾ ਜਾਊਗਾ। ਇਸ ਤਰ੍ਹਾਂ ਨਹੀਂ ਹੈ ਵੀ ਕਿਸੇ ਤੋਂ ਕੁਛ ਲੈ ਲਿਆ, ਕਿਸੇ ਤੋਂ ਕੁਛ ਲੈ ਲਿਆ। ਫਿਕਸ ਪ੍ਰਾਈਸ ਵਾਲੀ ਸ਼ਾਪ ਤੇ ਕੋਈ ਕਸਟਮਰ ਆਊਗਾ ਤਾਂ ਉਹਨੂੰ ਪਤਾ ਲੱਗੂ ਫਿਕਸ ਪ੍ਰਾਈਸ ਦੀ ਦੁਕਾਨ ਤੇ ਖੜ੍ਹਾ।
ਬੇਫਿਕਰ ਹੋ ਕੇ ਤੁਸੀਂ ਆ ਸਕਦੇ ਹੋਗੇ, ਕਿਸੇ ਤਰ੍ਹਾਂ ਦੀ ਕੋਈ ਚਿੰਤਾ।
ਇਹ ਸਾਡੇ ਕੋਲ ਸ਼ੈਂਡਲੀਅਰ ਵਾਲੇ ਫੈਨ ਹੈ ਜੀ, ਇਹਦੇ ਉੱਪਰ ਫੈਨ ਹੈਗਾ ਜਿਹਨੂੰ ਚਲਾਉਂਦੇ ਆ ਤੇ ਨੀਚੇ ਸ਼ੈਂਡਲੀਅਰ ਹੈਗਾ। ਇਹਦੇ ਤਿੰਨ ਚਾਰ ਮਾਡਲ ਸਾਡੇ ਕੋਲ ਹਰ ਟਾਈਮ ਹਾਜ਼ਰ ਹੁੰਦੇ ਨੇ।
ਠੀਕ ਹੈ। ਲਓ ਜੀ ਵੀਰੋ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਇੱਕ ਚੀਜ਼ ਹੋਰ ਮੈਂ ਤੁਹਾਡੇ ਤੋਂ ਪੁੱਛਦਾ ਪੁੱਛਦਾ ਪਹਿਲਾਂ ਰਹਿ ਗਿਆ, ਆਪਾਂ ਕੰਟੀਨਿਊ ਬੋਲ ਰਹੇ ਸੀਗੇ ਵੀ ਜਿਵੇਂ ਮੰਨ ਲਓ ਕਿਸੇ ਨੇ ਨਵਾਂ ਘਰ ਬਣਾਇਆ, ਨਵਾਂ ਘਰ ਬਣਾਉਣ ਵੇਲੇ ਉਹ ਤੁਹਾਡੇ ਤੋਂ ਸਾਰਾ ਵਾਇਰਿੰਗ ਲੈ ਗਿਆ, ਸਵਿਚਸ ਲੈ ਗਿਆ, ਹੋਰ ਜੋ ਵੀ ਚੀਜ਼ਾਂ ਉਹਨੇ ਲਾਉਣੀਆਂ ਨੇ ਲੈ ਗਿਆ, ਤੇ ਹੁਣ ਜੇ ਇਹਨੂੰ ਆਪਾਂ ਬਾਹਰਲੇ ਮਾਰਕੀਟ ਰੇਟ ਦੇ ਨਾਲ ਕੰਪੈਰੀਜ਼ਨ ਕਰੀਏ ਤਾਂ ਤਕਰੀਬਨ ਆਪਾਂ ਕਿੰਨਾ ਕੁ ਫਾਇਦਾ ਕਹਿ ਦਈਏ ਵੀ ਕਸਟਮਰ ਦਾ ਹੋ ਸਕਦਾ ਗਾ?
ਜੀ ਸਰ। ਜੀ ਜੀ ਸਰ, ਅਸੀਂ ਆਪਦੀ ਸੋਚ ਇਹ ਰੱਖਦੇ ਵੀ ਕਸਟਮਰ ਜਿਹੜਾ ਸਾਡੇ ਕੋਲ ਦੂਰੋਂ ਆਉਂਦਾ ਜਾਂ ਬਾਹਰੋਂ ਲੋਕ ਸਾਡੇ ਸ਼ਹਿਰ ਦਾ ਵੀ ਆਉਂਦਾ, ਤਾਂ ਆਪਦੇ ਮੂੰਹੋਂ ਹੀ ਕਹਿੰਦਾ ਵੀ ਸਾਡਾ 20-25% ਦਾ ਬੈਨੀਫਿਟ ਸਾਨੂੰ ਮਿਲਿਆ।
ਮਿਲਿਆ।
ਕੁਝ ਕਸਟਮਰ ਇਸ ਤਰ੍ਹਾਂ ਹੁੰਦੇ ਨੇ, ਉਹ ਦੰਗ ਰਹਿ ਜਾਂਦੇ ਨੇ, ਉਹ ਨਾ ਮੂੰਹੋਂ ਬੋਲਦੇ ਨੇ ਨਾ ਦੱਸਦੇ ਨੇ। ਉਹ ਅਸੀਂ ਸਮਝਦੇ ਆ ਵੀ ਕੀ ਕਹਾਣੀ ਹੈ।
ਕੀ ਉਹਨਾਂ ਨੂੰ ਐਕਸਪੀਰੀਅੰਸ
ਕਈ ਵਾਰ ਸਾਨੂੰ ਐਕਸਪਲੇਨੇਸ਼ਨ ਇਹ ਹੁੰਦਾ ਵੀ ਅਸੀਂ ਰੇਟ ਵੱਧ ਲਾਤੇ ਕਿਤੇ, ਪਰ ਜਦੋਂ ਪਿਆਰ ਦੇ ਨਾਲ ਪੁੱਛੀਦਾ ਵੀ ਗੱਲ ਕੀ ਹੋ ਗਈ, ਸਾਨੂੰ ਦੱਸੋ ਤਾਂ ਸਹੀ, ਉਹ ਕਹਿੰਦੇ ਅਸੀਂ ਬੈਠੀ ਤਾਂ ਵੀ ਸਾਨੂੰ ਫਰਕ ਹੀ ਇੰਨਾ ਪੈ ਗਿਆ, ਸਾਨੂੰ ਉਹ ਹਿੱਲਣ ਨੂੰ ਜੀ ਨਹੀਂ ਕਰ ਰਿਹਾ।
ਜੀ ਨਹੀਂ ਕਰਦਾ।
20 ਤੋਂ 30-30% ਤੱਕ ਦਾ ਲੋਕਾਂ ਨੇ ਫਰਕ ਪਾ ਰੱਖਿਆ ਪ੍ਰਾਈਸ ਦਾ।
ਮੰਨ ਲਓ ਵੀ ਹੁਣ ਜੇ ਤੁਸੀਂ ਲੱਖ 2 ਲੱਖ ਦਾ ਸਮਾਨ ਤੁਸੀਂ ਲੈਂਦੇ ਹੋ, ਆਪਣੀ ਨਵੀਂ ਕੋਠੀ ਦਾ ਨਵਾਂ ਘਰ ਤੁਸੀਂ ਬਣਾਉਣੇ, ਤਾਂ ਤੁਹਾਡਾ 60-70 ਹਜ਼ਾਰ ਦਾ ਫਾਇਦਾ 2-2.5 ਲੱਖ ਦੇ ਸਮਾਨ ਪਿੱਛੇ ਆਪਾਂ ਕਹਿ ਸਕਦੇ ਹਾਂ ਨਾ?
ਹੋਊਗਾ ਸਰ, ਬਕਾਇਦਾ ਹੋਊਗਾ।
ਹਾਂ, ਇੱਥੇ ਤੱਕ ਹੋਊਗਾ। ਤੇ ਆਹ ਲੈਂਪਸ ਵਗੈਰਾ ਜਿਹੜੇ ਤੁਹਾਨੂੰ ਚਾਹੀਦੇ ਇਸ ਟਾਈਮ ਰੱਖਣਾ ਕਿਸੇ ਨੇ ਕਿਸੇ ਵੀ ਤਰ੍ਹਾਂ ਦਾ, ਬੈੱਡ ਵਾਲੇ ਲੈਂਪ ਹੈਗੇ ਨੇਗੇ, ਠੀਕ ਹੈ।
ਇਹ ਫਲੋਰ ਲੈਂਪ ਨੇ ਸਰ, ਕੋਈ ਡਰਾਇੰਗ ਰੂਮ 'ਚ ਰੱਖਣੇ ਆ, ਕੋਈ ਲੋਬੀ 'ਚ ਰੱਖਣੇ ਆ, ਬੈੱਡ ਦੀ ਸਾਈਡ 'ਤੇ ਰੱਖਣ ਵਾਲੇ।
ਤਾਂ ਇਦਾਂ ਦੀ ਵੈਰਾਈਟੀ ਤੁਹਾਨੂੰ ਬਹੁਤ ਜ਼ਿਆਦਾ ਇੱਥੋਂ ਮਿਲੂਗੀ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਥੋੜੀ ਜਿਹੀ,
ਇੱਕ ਸਾਡੇ ਕੋਲ ਕਲਰ ਚੇਂਜ ਤੇ ਟਿਊਨੇਬਲ ਝੂਮਰ ਨੇ, ਜਿਹੜੇ ਕਿ ਇਸਦੇ ਸੁੱਚ ਦੇ ਨਾਲ ਕਲਰ ਚੇਂਜ ਹੁੰਦੇ ਨੇ, ਪਲੱਸ ਇਹਦੇ ਨਾਲ ਰਿਮੋਟ ਹੈ, ਪਲੱਸ ਬਲੂਟੁੱਥ ਹੈ।
ਹਾਂ,
ਕੋਈ Song ਸੁਣਨਾ ਚਾਹੁੰਦੇ ਆ, ਬਲੂ ਮਿਕਸ ਹੋ ਗਏ, ਬਲੂ ਰੈੱਡ ਹੋ ਗਿਆ ਸਰ, ਇਹ ਵਾਈਟ।
ਲਓ ਜੀ, ਹੁਣ ਰੈੱਡ ਹੋ ਗਿਆ ਇਹ, ਬਲੂ ਹੋ ਗਿਆ, ਵਾਰਮ ਵਾਈਟ ਹੋ ਗਿਆ ਇਹ। ਲਓ
ਇਹਦੇ ਪੰਜ ਸਟੈਪ ਨੇ ਸਰ, ਪੰਜ ਕਲਰ ਚੇਂਜ ਹੁੰਦੇ ਨੇ ਟੋਟਲ।
ਠੀਕ ਹੈ, ਇਹ ਤਾਂ ਬੰਦ ਪਿਆ ਵੀ ਬਹੁਤ ਸੋਹਣਾ ਲੱਗਦਾ।
ਇਹਦੇ ਪੰਜ ਇਹਦੇ ਸਾਈਜ਼ ਨੇ। ਬਾਕੀ ਸੀਲਿੰਗ ਫੈਨ ਦੀ ਵੈਰਾਈਟੀ ਸਾਡੇ ਕੋਲ ਬਹੁਤ ਬੜੀ ਵੈਰਾਈਟੀ ਹੈ ਫੈਂਸੀ ਦੀ, ਵੱਡੀ ਵੱਡੀ।
ਇਹ ਕੀ ਆਈਟਮ ਆ ਗਈਆਂ?
ਇਹ ਸਰ ਗੀਜ਼ਰ ਨੇ, ਸਪਲਿਟ ਏਸੀ ਟਾਈਪ, ਰਿਕਾਰਡ ਕੰਪਨੀ ਦੇ ਗੀਜ਼ਰ ਨੇ।
ਓਕੇ,
ਹਾਂਜੀ,
ਇਹਦੀ ਗਰੰਟੀ ਵਾਰੰਟੀ?
ਟੋਲ ਫ੍ਰੀ ਸਰ, 7 ਸਾਲ ਦੀ ਗਾਰੰਟੀ ਹੈ ਇਹਦੀ।
7 ਸਾਲ ਦੀ ਵਾਰੰਟੀ ਹੈ। ਲਓ ਜੀ, ਗੀਜ਼ਰ ਦੇ ਵਿੱਚ ਹਾਲਾਂਕਿ ਕਈ ਥਾਵਾਂ ਦੇ ਉੱਤੇ ਜਿੱਥੇ ਸ਼ੋਰਾ ਹੁੰਦਾ ਗਾ, ਉੱਥੇ ਗੀਜ਼ਰ ਨੂੰ ਦਿੱਕਤ ਬਹੁਤ ਆਉਂਦੀ ਹੈਗੀ। ਉਹੀਆਂ ਜਿਹੀਆਂ ਥਾਵਾਂ ਵਾਸਤੇ ਕੋਈ ਸਪੈਸ਼ਲ ਗੀਜ਼ਰ
ਸਰ, ਸਾਡੇ ਕੋਲ ਜੋ ਵੀ ਗੀਜ਼ਰ ਹੋਊਗਾ, ਗਲਾਸ ਲਾਈਨ ਗੀਜ਼ਰ ਹੋਊਗਾ, ਜਿਹਦੇ ਵਿੱਚ ਸ਼ੋਰਾ ਜੰਮਣ ਦੀ ਕਪੈਸਿਟੀ ਥੋੜ੍ਹੀ ਘੱਟ ਜਾਂਦੀ ਹੈ, ਕਾਫੀ ਜ਼ਿਆਦਾ ਘੱਟ ਜਾਂਦੀ ਹੈ।
ਘੱਟ ਜਾਂਦੀ। ਠੀਕ ਹੈ,
ਤੇ ਰੈਕਮੈਂਡ ਅਸੀਂ ਗਲਾਸ ਲਾਈਨ ਗੀਜ਼ਰ ਹੀ ਕਸਟਮਰ ਨੂੰ ਕਰਦੇ ਹਾਂ, ਨਹੀਂ ਤਾਂ ਦੂਸਰੇ ਗੀਜ਼ਰ ਸਾਲ 2 ਸਾਲ 'ਚ ਖਰਾਬ ਹੋ ਜਾਂਦੇ, ਇਹਨਾਂ ਦੀ ਲਾਈਫ ਕਾਫੀ ਜ਼ਿਆਦਾ ਲੰਬੀ ਹੁੰਦੀ ਹੈ।
ਖਰਾਬ ਹੋ ਜਾਂਦੇ। ਲਓ ਜੀ, ਕੋਈ ਹੋਰ ਜਿਹੜੀ ਆਈਟਮ ਆਪਣੀ ਰਹਿ ਗਈ ਹੋਵੇ ਇਸ ਦਿਖਾਉਣ ਦੇ ਵਿੱਚ?
ਆਈਟਮ ਸਰ ਸਾਡੇ ਕੋਲੇ ਜੋ ਇਲੈਕਟ੍ਰਿਕ ਲਾਈਨ ਦੇ ਵਿੱਚ ਹੁੰਦਾ ਹੈਗਾ, ਸਿੰਗਲ ਫੇਸ ਦੇ ਵਿੱਚ ਮੇਨਲੀ ਕੋਠੀਆਂ ਘਰਾਂ ਵਾਸਤੇ ਟੋਟਲ ਰੇਂਜ ਹੁੰਦੀ ਹੈ, ਟੌਪ ਦੇ ਬ੍ਰਾਂਡ ਹੁੰਦੇ ਨੇ, ਕੁਝ ਵੀ ਕਸਟਮਰ ਮੰਗੇ ਹਾਜ਼ਰ ਸਟਾਕ ਸਾਰਾ ਹੁੰਦਾ।
ਹੂੰ ਹੂੰ ਲਓ ਜੀ, ਹੁਣ ਮੇਨ ਜਿਹੜੀ ਗੱਲ ਹੋ ਗਈ, ਬਾਈ ਦਾ ਸੁਭਾਅ ਵੀ ਇਦਾਂ ਦਾ, ਮੇਰਾ ਵੀ ਸੁਭਾਅ ਇਦਾਂ ਦਾ, ਵੀ ਸਭ ਤੋਂ ਬਾਹਲਾ ਲੰਮਾ ਚੌੜਾ ਕਰਕੇ ਤਾਂ ਨਹੀਂ ਐਕਸਪਲੇਨ ਹੁੰਦਾ। ਜਿਹੜੀ ਗੱਲ ਸਪਸ਼ਟ ਹੈ, ਉਹ ਸਪਸ਼ਟ ਗੱਲ ਇਹ ਹੈ ਵੀ ਜੇ ਤੁਸੀਂ ਕੋਈ ਵੀ ਸਮਾਨ ਇੱਥੋਂ ਲਓਗੇ ਤਾਂ ਉਹਨੂੰ ਬਾਹਰੋਂ ਪਹਿਲਾਂ ਤੁਸੀਂ ਟਰਾਈ ਕਰਨ ਤੋਂ ਬਾਅਦ ਫੇਰ ਇੱਥੇ ਆਉਣਾ, ਠੀਕ ਹੈ, ਫੇਰ ਤੁਹਾਨੂੰ ਆਪਣੇ ਮੂੰਹੋਂ ਜਿਹੜੀ ਗੱਲ ਸੁਣੋਗੇ ਉਹ ਚੰਗੀ ਲੱਗ।
ਸਾਡੀ ਸ਼ੋਪ ਦਾ ਜਿਹੜਾ ਐਡਰੈਸ ਹੈ ਸਰ,
ਹਾਂ, ਇਹ ਮੇਨ ਗੱਲ ਰਹਿ ਗਈ।
ਰੇਲਵੇ ਸਟੇਸ਼ਨ ਤੋਂ ਅੱਗੇ ਆਉਂਦੇ ਹੋਏ ਪੁਰਾਣਾ ਸਿਨੇਮਾ ਆਉਂਦਾ, ਬੰਦ ਬਿਲਡਿੰਗ, ਪੁਰਾਣੇ ਸਿਨੇਮੇ ਦੇ ਜਮ੍ਹਾਂ ਸਾਹਮਣੇ Ansh electric store plus new Monu electric store, ਦੋਨੇ ਇਕੱਠੇ ਹੀ ਬੋਰਡ ਲੱਗੇ ਹੋਏ ਨੇ। ਉਹ ਇੱਕੋ ਹੀ ਮਾਲਕ ਹੈ, ਇੱਕੋ ਹੀ ਦੁਕਾਨ ਹੈ।
ਇਹ ਗੱਲ ਨੋਟ ਕਰ ਲਿਓ, ਬਾਲਾਜੀ ਫਲੈਕਸ ਦੇ ਬਿਲਕੁਲ ਸਾਹਮਣੇ ਆਂਗਾ, ਪੁਰਾਣੀ ਸਿਨੇਮੇ ਦੀ ਜਿਹੜੀ ਬਿਲਡਿੰਗ ਬੰਦ ਪਈ ਆ, ਉੱਥੇ ਨਿਊ ਮੋਨੂ, ਇਹ ਚੀਜ਼ ਸਪੈਸ਼ਲ ਨੋਟ ਕਰ ਲਿਓ ਤੁਸੀਂ, ਤੇ ਅੰਸ਼ ਇਲੈਕਟ੍ਰੋਨਿਕ ਸਟੋਰ।
ਮੈਂ ਦੁਬਾਰਾ ਰਿਮਾਈਂਡ ਕਰ ਰਿਹਾ।
ਤੇ ਇਹ ਆਉਣ ਤੋਂ ਪਹਿਲਾਂ ਤੁਸੀਂ ਕਾਲ ਵੀ ਕਰ ਸਕਦੇ ਹੋਗੇ, ਠੀਕ ਹੈ।
ਮੇਰਾ ਇੰਸਟਾਗ੍ਰਾਮ ਤੇ ਵੀ ਆਪਣੀ ਲਗਾ ਰਹੇ ਹਾਂ, ਜਿਹਦੇ ਵਿੱਚ ਮੇਰਾ ਨੰਬਰ ਆਏਗਾ 9872412345। ਮੇਰੇ ਨੰਬਰ ਦੀ ਵੀ ਪਹਿਚਾਣ ਅਲੱਗ ਹੈ ਤੇ ਮੇਰੀ ਸ਼ਾਪ ਤੇ ਸ਼ੋਰੂਮ ਦੀ ਪਹਿਚਾਣ ਅਲੱਗ ਹੀ ਮਿਲੂਗੀ।
ਸ਼ਾਪ ਦੀ ਵੀ ਪਹਿਚਾਣ ਅਲੱਗ ਤੋਂ ਆ ਗਈ, ਠੀਕ ਹੈ। ਇਹ ਵਾਰ-ਵਾਰ ਅਸੀਂ ਤਾਂ ਕਹਿ ਰਹੇ ਹਾਂ ਕਿਉਂਕਿ ਅਸੀਂ ਨਹੀਂ ਚਾਹੁੰਦੇ ਤੁਸੀਂ ਕਿਸੇ ਕਿਸੇ ਪਾਸੇ ਹੋਰ ਚਲੇ ਜਾਵੋ, ਠੀਕ ਹੈ।
ਸੇਮ ਨਾਮ ਦੇ ਸੇਮ ਨਾਮ ਦੇ ਹੋਰ ਵੀ ਕਾਊਂਟਰ ਖੁੱਲੇ ਹੋਏ ਨੇ, ਇਸੇ ਵਾਸਤੇ ਹੀ ਅਸੀਂ ਦੁਬਾਰਾ ਰਿਪੀਟ ਕਰ ਰਹੇ ਹਾਂ।
ਵਾਰ-ਵਾਰ ਰਿਪੀਟ ਕਰ ਰਹੇ
ਸਾਡੀ ਫਰਮ ਦਾ ਨਾਮ ਅੰਸ਼ ਇਲੈਕਟ੍ਰਿਕ ਸਟੋਰ ਤੇ ਪਲੱਸ ਨਿਊ ਮੋਨੋ ਇਲੈਕਟ੍ਰੀਕਲਸ ਹੈ।
ਹਾਂ ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਤੁਸੀਂ ਵੀਡੀਓ ਵੇਖੋ, ਉਸ ਤੋਂ ਬਾਅਦ ਤੁਸੀਂ ਸਮਾਨ ਲਓ ਤੇ ਬਾਅਦ ਦੇ ਵਿੱਚ ਤੁਸੀਂ ਕਹੋ ਯਾਰ ਸਾਡਾ ਫਾਇਦਾ ਨਹੀਂ ਹੋਇਆ।
ਫਾਇਦਾ ਨਹੀਂ ਹੋਇਆ।
ਫਾਇਦਾ ਤੁਹਾਡਾ ਇੱਥੇ ਆ ਕੇ ਹੀ ਹੋਣਾਗਾ। ਬਾਕੀ ਤੁਸੀਂ ਆਹ ਦੋਨੋਂ ਇੰਸਟਾਗ੍ਰਾਮ ਦੇ ਪੇਜ ਨੇਗੇ ਜਿਹੜੇ ਨਿਊ ਮੋਨੋ ਇਲੈਕਟ੍ਰਿਕਲਸ ਤੇ ਅੰਸ਼ ਇਲੈਕਟ੍ਰਿਕ ਸਟੋਰ, ਇਹਨਾਂ ਦੋਨਾਂ ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਫੋਲੋ ਕਰਕੇ ਦੇਖੋ, ਹੁਣ ਅੱਜ ਦੀ ਵੀਡੀਓ ਦੇ ਵਿੱਚ ਅਪ ਟੂ ਡੇਟ ਇੱਕ ਵਾਰ ਤੁਹਾਨੂੰ ਅਸੀਂ ਕਰਤਾ, ਆਉਣ ਵਾਲੇ ਟਾਈਮ ਦੇ ਵਿੱਚ ਜਿੰਨੀਆਂ ਵੀ ਨਵੀਆਂ ਆਈਟਮਾਂ ਇਹਨਾਂ ਕੋਲੇ ਆਉਂਦੀਆਂ ਨੇ ਉਹ ਸਾਰੀਆਂ ਇਹਨਾਂ ਦੋਨੋਂ ਆਈਡੀਜ਼ ਦੇ ਉੱਤੇ ਉਹਨਾਂ ਦੇ ਜਿਹੜੇ ਪਿਕਸ ਨੇਗੀਆਂ, ਵੀਡੀਓਜ਼ ਨੇ, ਰੀਲਸ ਨੇ, ਉਹ ਤੁਹਾਨੂੰ ਇਹਨਾਂ ਦੋਨੇ ਆਈਡੀਜ਼ ਤੋਂ ਦੇਖਣ ਨੂੰ ਮਿਲ ਜਾਣਗੀਆਂ। ਸੋ ਬਾਕੀ ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਅੱਗੇ ਸਾਂਝੀ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਫਿਰ ਕਿਤੇ ਅਗਲੀ ਵੀਡੀਓ। ਸਤਿ ਸ਼੍ਰੀ ਅਕਾਲ ਜੀ। ਓਕੇ ਸਰ ਜੀ।
ਸਤਿ ਸ਼੍ਰੀ ਅਕਾਲ ਸਰ ਜੀ, thank you.